ਇੱਕ ਪਿੰਕ ਜੱਗੀ।
ਇਹ ਕੌਣ ਆ ਵੇਚ ਰਿਹਾ ਜਿਹੜਾ?
ਪਿੰਕ। ਪਿੰਕ।
ਹੈ?
ਪਿੰਕ।
ਪਿੰਕ ਵੇਚ ਰਿਹਾ।
ਹਾਂ।
ਤੁਸੀਂ ਦੇਖ ਸਕਦੇ ਹੋ, ਦਗਾਲ ਕਲਾਂ ਦਾ ਪਿੰਕ ਚਿੱਟਾ ਵੇਚ ਰਿਹਾ। ਇੱਕ ਮੁੰਡਾ ਤਾਂ ਲੈ ਕੇ ਮੁੜਿਆ ਆ।
ਜੱਗੀ ਹੈ ਇਹਦਾ ਨਾਂ। ਤੇ ਇੱਕ ਮੇਲੇ ਪ੍ਰੇਮੀ ਦਾ ਪੋਤਾ।
ਪਿੰਕ ਆਹੋ।
ਬੋਲਿਓ ਨਾ, ਚੁੱਪ ਰਹੋ। ਇਹ ਮੁੰਡਾ ਲੈ ਕੇ ਆਇਆ, ਦੇਖੋ, ਤੁਸੀਂ ਦੇਖ ਸਕਦੇ ਹੋ। ਉਹ ਸਾਹਮਣੇ ਰੁੱਖ ਦੇ ਥੱਲੇ ਤਿੰਨ ਮੁੰਡੇ ਖੜੇ ਨੇ, ਚਾਰ, ਉੱਥੇ ਡੀਲ ਹੋ ਰਹੀ ਹੈ। ਇਸ ਟਾਈਮ ਅਸੀਂ ਖੁਫੀਆ ਕੈਮਰਾ ਲਾਇਆ ਹੋਇਆ ਹੈ।
ਇਧਰੀ ਉਰੇ ਆ ਜਾ, ਸੁੱਤਾ ਪਿਆ ਉੱਤੇ ਵੀ ਸੁੱਤਾ ਪਿਆ
ਹੋਰ ਵੀ ਸਿੱਧਾ ਹੀ ਹੈ।
ਉਹਨੂੰ ਤੇ ਜਾਣੀ ਅੰਦਰ ਬੇ ਬੇ
ਇਹ ਆਹ
ਚੱਕ ਕੇ ਦੋ ਹੋਰ ਆ ਗਏ ਲੈ ਕੇ। ਉਹ ਬਾਗੜੀ ਲਾਹਰ ਨੇ ਨਾ।
ਨਾ ਆ ਤੂੰ ਆ ਛੋਟੀ ਦਾ।
ਬਾਗੜੀ ਨਹੀਂ ਪੀਂਦੇ।
ਪੀਂਦੇ ਨੇ, ਪੀਂਦੇ ਨੇ, ਮੈਂ ਨਾਲ ਪੀਂਦੇ ਨੇ। ਮੈਂ ਰੋਜ਼ ਹੀ ਦੇਖਦਾ ਡਰਾਮਾ। ਮੈਂ ਤੈਨੂੰ ਉਧਰ ਬੋਲਤਾ ਮਾਰਿਆ, ਤੂੰ ਕਹਿੰਦਾ ਹੁਣ ਮੈਨੂੰ ਪਾਲੀ ਗਿਆ। ਤੈਨੂੰ ਉੱਥੇ ਮੇਰੇ ਲਵੀ ਬੈਠਿਆ ਵੇਚ ਰਿਹਾ ਸੀ। ਹੈਲੋ, ਹਾਂ ਬਾਈ।
ਇਹ ਕੌਣ ਕੌਣ ਨੇ ਬੰਦੇ?
ਹਾਂ।
ਇੱਕ ਤਾਂ ਨਿੱਕੇ ਤੋਂ ਕੇਵਲ।
ਹਾਂ।
ਠੀਕ ਆ।
ਰਿੰਕੂ, ਹਾਂ।
ਕੁਛ ਨਹੀਂ ਕਰੀ।
ਕੇਵਲ ਕਿਹਦਾ ਹੈ?
ਇਹ ਮੇਲੇ ਪ੍ਰੇਮੀ ਦਾ ਪੋਤਾ।
ਕਰੀ।
ਮੇਲੇ ਪ੍ਰੇਮੀ ਦਾ ਪੋਤਾ ਕੇਵਲ।
ਹਾਂ, ਠੀਕ ਆ।
ਠੀਕ ਹੈ।
ਆ ਜਾ।
ਇੱਕ ਉਹਦਾ ਆਤੂ ਛੁੱਟੀ ਦਾ ਉਹ ਟੀਕਾ ਲਾਉਣ ਜਾ ਰਹੇ ਨੇ ਹੁਣ, ਦੇਖ ਲੈ, ਟੀਕਾ ਲਾਉਣ ਜਾ ਰਹੇ ਨੇ।
ਆ ਗਿਆ ਆਪਣਾ ਸਮਾਨ ਸਾਰਾ।
ਟੀਕਾ ਲਾਉਣਗੇ ਹੁਣ ਇਹ?
ਸਮਾਨ ਆ ਗਿਆ ਆਪਣਾ, ਬਲੇਡ ਬਲੂਡ ਸਾਰੇ ਆ ਗਏ, ਟੈਂਪਰ
ਪਿੰਕਾ ਕਿੱਥੇ ਹੈ?
ਇੱਕ ਤਾਂ ਉਹ ਆ ਰਿਹਾ
ਬਾਈ ਸਭ।
ਪਿੰਕਾ ਉਰਾਂ ਆ ਰਿਹਾ ਤੁਰਿਆ, ਕਾਲੀ ਟੀ-ਸ਼ਰਟ ਵਾਲਾ।
ਹਾਂ, ਉਹ ਫੜ ਗਈ। ਹਾਂ, ਉਹ ਫਿਰ ਰਿਹਾ ਉੱਥੇ।
ਕੋਠੇ 'ਚ ਵੜ ਗਏ ਇਹ ਹੁਣ।
ਹਾਂ, ਗੁਰਤੇਜ ਦਾ।
ਕੋਠਾ ਕਿਹਦਾ ਇਹ?
ਗੁਰਤੇਜ ਦਾ ਉੱਥੇ। ਆ ਜਾ ਉਰੇ, ਆ ਜਾ, ਆ ਜਾ।
ਗੁਰਤੇਜ ਨੂੰ ਮਾਰੋ ਫੋਨ। ਗੁਰਤੇਜ ਨੂੰ ਮਾਰੋ ਫੋਨ, ਕਹੇ ਤੇਰੇ ਕੋਠੇ 'ਚ ਟੀਕਾ ਲਾ ਰਹੇ ਨੇ ਇਸ ਟਾਈਮ।
ਨੰਬਰ ਦੇਗਾ ਮੇਰੇ ਕੋਲ।
ਆ ਜਾ, ਆਪਾਂ ਲੈ ਚੱਲਦੇ ਹਾਂ ਘਰੋਂ, ਬੰਟੀ ਨੂੰ ਲੈ ਚੱਲਦੇ ਹਾਂ।
ਲਿਆ ਬੁਲਾ
ਬੁਲਾ ਕੇ ਲਿਆ ਬੰਟੀ ਨੂੰ। ਖੜ ਜਾ, ਮੈਂ ਕੁਲਵਿੰਦਰ ਤੋਂ ਫੋਨ ਕਰਾਉਣਾ ਇੱਕ ਮਿੰਟ।
ਤੇਰੇ ਕੋਲ ਨੰਬਰ ਹੈਗਾ ਬੰਟੀ?
ਲਿਆਓ ਬੁਲਾ ਕੇ, ਉੱਥੇ ਤੁਰ ਵੱਜਾਂਗੇ ਆਪਾਂ ਕੋਠੇ 'ਚ। ਦੇਖੋ, ਇਸ ਟਾਈਮ ਇਹ ਮੋਟਰ ਦੇ ਕੋਠੇ 'ਚ ਵਗ ਗਏ। ਕਿਸਾਨ ਨੂੰ ਕੁਝ ਨਹੀਂ ਪਤਾ ਕਿ ਮੇਰੇ ਕੋਠੇ ਦੇ ਵਿੱਚ ਕੀ ਹੋ ਰਿਹਾ। ਕੋਠੇ ਦੇ ਉੱਤੇ ਬੈਠ ਕੇ ਟੀਕਾ ਲਾਉਣਗੇ ਹੁਣ ਇਹ। ਇੱਧਰ ਸਾਹਮਣੇ ਖੜੇ ਨੇ ਜਿਹੜੇ ਇਹ,
ਸਮਾਨ ਵੰਡ ਰਹੇ ਨੇ।
ਇਹ ਮੁੰਡਾ ਵੇਚਣ ਵਾਲਾ ਹੈ।
ਆ ਦੇਖੋ ਪੰਨੇ ਲਪੇਟ ਰਹੇ।
ਹੈਲੋ।
ਬੁਲਾ ਲਿਆ ਤੂੰ ਇੰਨੇ ਨੂੰ ਭੈਣ ਤੋਂ ਭੱਜ ਕੇ ਗਿਆ।
ਇਹ ਕਾਲੀ ਟੀ-ਸ਼ਰਟ ਆ ਮੁੰਡਾ ਜਿਹੜਾ ਇਹ ਵੇਚਦਾ, ਉਹ ਫੜਾਤਾ ਮੁੰਡੇ ਨੂੰ ਦੂਜੇ ਨੂੰ। ਇਹ ਸਮਗਲਰ ਹੈ ਕਾਲੇ ਕੱਪੜਿਆਂ ਵਾਲਾ, ਪਿੰਕਾ ਨਾਮ ਹੈ ਇਹਦਾ।
ਕੋਠੇ 'ਚ ਪਾਉਂਦਾ ਉੱਥੇ ਭੱਜ ਕੇ ਕਿਤੇ ਕੋਠੇ 'ਚ ਕਰੇ ਟੀਕੇ ਲਾ ਰਹੇ ਆ ਕਿਤੇ ਆ ਇੱਥੇ ਗਲੀ ਟੋਏ 'ਚ। ਪਤਾ ਨਹੀਂ ਕੌਣ ਨੂੰ ਕਹਿੰਦਾ ਤੈਨੂੰ ਕਿਤੇ ਭੱਜ ਜਾਣ।
ਛੋਟੀ ਦੁਕਾਨ ਦੇ ਨੇ।
ਹੈ ਨਹੀਂ। ਚਲ ਠੀਕ ਹੈ ਮੈਂ ਮੈਂ
ਉਹਦਾ ਮਤਲਬ ਕੀ ਹੋਇਆ ਬਈ ਤਾਂ ਤੂੰ ਯਾਰ ਸਾਡੀ ਬਈ ਇਤਨਾ ਫਰਜੀ
ਆ ਦੇਖੋ,
ਬਿਲਡਰ ਹੈ ਤੂੰ।
ਖੜਾ ਪਹਿਲਾਂ ਨਾ ਉਰੇ ਖੜੋ।
ਤੇਰੇ ਬੁੱਢੀ ਦਾ ਫੁੱਦੂ ਗੱਲਾਂ ਯਾਰ।
ਆਪਣੀ ਤਾਂ ਬਣਾ ਲਈ ਬਾਈ ਨੇ, ਪੁੱਛ ਲੈ ਤੈਨੂੰ।
ਭੈਣ ਚੋਦ ਦੇ ਪੈਰਾਂ 'ਚ ਫਿਰ ਮੈਂ ਤਾਂ ਹੁਣੇ ਆਇਆ।
ਦੇਖ ਸਕਦੇ ਹੋ ਤੁਸੀਂ ਟੀਕੇ ਲਾਏ ਨੇ ਇਹਨਾਂ ਨੇ। ਇਹਦੀ ਬਾਂਹ ਨੰਗੀ ਕਰੀ, ਬਾਂਹ ਨੰਗੀ ਕਰੀ। ਟੀਕੇ ਲਾਏ ਨੇ ਇਹਨਾਂ ਨੇ।
ਲੱਗੇ ਨਾ ਪੈਰਾਂ 'ਚ ਟੀਕੇ
ਇਹ ਚਾਰੇ ਮੁੰਡੇ ਨੇ ਚਿੱਟੇ ਦਾ ਕੰਮ ਕਰਦੇ ਨੇ, ਇਹ ਚਿੱਟੇ ਦਾ ਕੰਮ ਕਰਦੇ ਨੇ, ਇਹ ਗਲ ਪੈਂਦੇ ਨੇ, ਇਹ
ਜੇ ਬੰਦਾ ਗਲਤ ਹੋਊਗਾ ਬਸ ਤੁਸੀਂ ਵੀ ਆਓ। ਖੜੇ ਆ ਤੇਰੇ ਬਰਾਬਰ, ਤੂੰ ਖੜ ਉਰੇ।
ਆ ਫਿਰ ਮੈਂ ਤਾਂ ਹੁਣ ਆਇਆ ਲਾਇਆ ਦਾ ਯਾਰ।
ਪ੍ਰੈਸ ਦੇ ਗਲ ਪੈਂਦੇ ਨੇ। ਦੇਖ ਸਕਦੇ ਹੋ ਤੁਸੀਂ ਇਹ ਚਾਰੇ ਮੁੰਡੇ। ਆਹ ਕਿਹਦਾ ਮੁੰਡਾ ਹੈ?
ਹੈ ਨਹੀਂ ਬਈ, ਮੇਰੇ ਤਾਂ ਹੈ ਨਹੀਂ ਗਾ।
ਕਿਹਦਾ ਮੁੰਡਾ ਤੂੰ? ਕਿਹਦਾ ਮੁੰਡਾ ਤੂੰ? ਕਿਹਦਾ ਮੁੰਡਾ ਤੂੰ? ਉਹ ਫੜੀ ਇਹਨੂੰ, ਫੜੀ।
ਪਈ ਸਰਕਾਰੀ ਨੇ ਕੀ ਭੈਣ ਚੋਦੀ ਜ਼ਮੀਨ
ਆ ਫਿਰ ਅਸੀਂ ਗਲਤੀ
ਆਪਦੇ ਖੇਤ ਖੜ ਜਾਓ, ਇੱਕ ਮਿੰਟ ਖੜ ਜਾਓ। ਗਲਤੀ ਮੰਨਦੇ ਫਿਰ ਖੜ ਜਾ ਬੰਦਾ ਲੋਟ।
ਬਾ ਕਹਿੰਦਾ ਅੱਗੇ ਤੋਂ ਆਉਂਦਾ ਨਹੀਂ ਹੈਗਾ।
ਅਸੀਂ ਨਹੀਂ ਖੜੇ।
ਆ ਦਿਖਾ ਬਾਂਹ, ਦਿਖਾ ਤੇਰੀ।
ਅੱਗੇ ਤੋਂ ਇਹ ਕਹਿੰਦਾ ਸੌ ਖਾਨਾ ਮੈਂ, ਅੱਗੇ ਤੋਂ
ਹਾਂ
ਆ ਨੰਗੀ ਕਰੀ ਦੀ ਬਾਂਹ।
ਆਉਂਦਾ ਨਹੀਂ ਹੈਗਾ ਜੀ।
ਲਓ ਜੀ।
ਦੇਖੀ, ਆ ਦੇਖੋ, ਹੁਣੇ ਹੁਣੇ ਇਸ ਮੁੰਡੇ ਨੇ ਇੱਥੇ ਟੀਕਾ ਲਾਇਆ।
ਆ ਫਿਰ ਮੈਂ ਮੰਨ ਰਿਹਾ ਤਾਂ ਲਾਇਆ ਹੋਇਆ ਸੀ ਤਾਂ ਮੇਰਾ ਨਾ
ਤੂੰ ਤਾਂ ਕਹਿੰਦਾ ਦੀ ਭੈਣ ਚੋਦਾ।
ਆ ਹੁਣੇ ਟੀਕਾ ਲਾਇਆ ਇਸਨੇ।
ਉਰੇ ਤਾਂ ਨਹੀਂ ਲਾਇਆ ਸੀ।
ਸਿਰਿੰਜ ਕਿੱਥੇ ਆ? ਸਿਰਿੰਜ, ਸਿਰਿੰਜ ਦੇ, ਸਿਰਿੰਜ,
ਸਰੰਜ ਨਹੀਂ ਜੇ ਇਹਨਾਂ ਕੋਲ ਹੀ ਹੈ, ਮੇਰੇ ਕੋਲ ਨਹੀਂ ਰਹੀ।
ਉਹ ਲੱਭ ਕੇ ਲਿਆ ਦੇ, ਮੈਂ ਫੇਰ ਡੇਗ ਲੂੰਗਾ ਸਾਲੇ ਨੂੰ।
ਸਿਰਿੰਜ, ਸਿਰਿੰਜ ਲਿਆ।
ਰਿੰਜ ਕੁਛ ਨਹੀਂ ਆ।
ਕਿੱਥੇ ਸਿੱਟੀ ਆ?
ਯਾਰ
ਮੈਂ ਕਹਿੰਦਾ ਕੰਡਾ ਦੋ ਮੈਨੂੰ ਤੋੜ ਕੇ।
ਕਿੱਥੇ ਸਿੱਟੀ ਆ? ਲਿਆ।
ਭੈਣ ਦੇ ਲਾਉਣੇ ਵਿੱਚ ਰਹਿ ਜੇ ਕਰਦੇ ਕੋਲ।
ਆ ਦੇਖੋ, ਸਿਰਿੰਜ ਵੀ ਆ ਗੇਰੀ ਆ ਇਹਨਾਂ ਨੇ।
ਭੈਣ ਚੋ ਬਾਣ ਚ ਡੇਗ ਗਏ ਯਾਰ ਤੁਸੀਂ।
ਮੈਂ ਤਾਂ ਨਹੀਂ, ਮੈਂ ਯਾਰ ਤੂੰ ਮੈਨੂੰ ਕਹਿ ਰਿਹਾ, ਮੈਂ ਤਾਂ ਤੈਨੂੰ ਸੱਚਾ ਦੱਸ
ਆ ਦੇਖ ਸਕ- ਸਕਦੇ ਹੋ, ਆ ਇਸ ਸਿਰਿੰਜ ਨਾਲ ਟੀਕਾ ਲਾਇਆ ਇਸ ਮੁੰਡੇ ਨੇ।
ਤੈਨੂੰ ਜਲਦੀ ਦੱਸ।
ਬਾਂਹ ਵੀ ਤੁਹਾਨੂੰ ਦਿਖਾਤੀ। ਕਿਹਦਾ ਮੁੰਡਾ ਤੂੰ? ਕੀ ਨਾਮ ਆ ਤੇਰਾ?
ਮੱਗਰ ਤਾਂ ਜੀ ਮਾਜੀ ਦਾ ਜੀ, ਛੋਟੀ ਦੇ ਆ ਤੂੰ ਜੀ
ਕਿਹੜੇ ਮੱਗਰ ਦਾ? ਦਗਾਲ, ਛੋਟੀ ਦਗਾਲ ਦਾ। ਕੀ ਨਾਮ ਆ ਤੇਰਾ? ਆ ਤੂੰ ਇਹ ਮੱਗਰ ਦਾ ਮੁੰਡਾ ਹੈ, ਮੱਗਰ ਦਾ ਮੱਗਰ ਦਾ ਮੁੰਡਾ ਹੈ।
ਮੱਗਰ ਦਾ ਜੀ।
ਤੇਰੇ ਦਾਦੇ ਦਾ ਨਾਂ ਕੀ ਹੈ?
ਫਿਰ ਮੈਂ ਤੈਨੂੰ ਦੱਸਤਾ ਜੀ। ਹਾਈ ਸੁਖਦੇਵ, ਸੁਖਦੇਵ ਜੀ।
ਦਾਦੇ ਦਾ ਹੈ ਗੁਰਦੇਵ, ਸੁਖਦੇਵ, ਸੁਖਦੇਵ ਦਾ ਪੋਤਾ ਹੈ। ਐਸ ਕੋਠੇ ਦੇ ਵਿੱਚ ਸ਼ਰੇਆਮ ਆ ਕੇ ਇਹ ਟੀਕੇ ਲਾਉਂਦੇ ਨੇ। ਇਹ ਜ਼ਿਮੀਂਦਾਰ ਹੈ ਜਿਹੜਾ ਕੰਮਕਾਰ ਵਾਲਾ ਬੰਦਾ ਹੈ, ਸਵੇਰੇ ਦੂਜੇ ਖੇਤਾਂ 'ਚ ਵਗ ਜਾਂਦੇ ਨੇ। ਇਹ ਪਿੰਡ ਦੇ ਨਾਲ ਲੱਗਦਾ ਖੇਤ ਹੈ, ਬੋਚ ਕੇ ਜੇ ਇੱਥੇ ਆਉਂਦੇ ਨੇ।
ਦੇਖ ਸਕਦੇ ਹੋ ਤੁਸੀਂ, ਆਹ ਸਿਰਿੰਜ ਨਾਲ ਇਸ ਕੋਠੇ ਮੂਹਰੇ ਬਹਿ ਕੇ ਟੀਕਾ ਲਾਇਆ ਹੈ। ਇਹਨੇ ਫੜਿਆ, ਆਪ ਜ਼ਿਮੀਂਦਾਰ ਨੇ ਆ ਕੇ ਫੜੇ ਨੇ ਇਹ। ਆਹ ਬਾਈ ਖੜਾ ਹੈ।
ਰੋਜ਼ ਉਰੇ ਜਿੰਦਾ ਟੁੱਟਦਾ, ਰੋਜ਼ ਚੋਰੀ ਹੁੰਦੀ ਆ।
ਜ- ਹਰ ਰੋਜ਼ ਇਹਨਾਂ ਦੀ ਇਹ ਜਿੰਦਾ ਤੋੜਦੇ ਨੇ, ਕੇਬਲਾਂ ਵੱਢਦੇ ਨੇ, ਫਿਰ ਜਾ ਕੇ ਚਿੱਟਾ ਖਰੀਦਦੇ ਨੇ, ਇੱਥੇ ਹੀ ਫਿਰ ਆ ਕੇ ਚਿੱਟਾ ਲਾਉਂਦੇ ਨੇ।
ਢੋਲ ਤਾਂ ਲਿਆ।
ਆ ਇਸ ਸਿਰਿੰਜ ਦਾ ਰੈਪਰ ਪਿਆ ਹੈ। ਨਵੀਂ ਸਿਰਿੰਜ ਲਿਆ ਕੇ।
ਤੁਹਾਨੂੰ ਨਹੀਂ ਪਤਾ ਤੁਸੀਂ ਕੀ ਕਰਨ ਆਏ ਹੋ?
ਇਹ ਸਿਰਿੰਜ ਕਿੱਥੋਂ ਲਈ ਦੀ ਆ? ਕਿਹਦੇ ਕੋਲ ਤੀ?
ਮੁੰਡੇ ਲਵੇ ਸੀ, ਉੱਥੇ ਤੇ ਲੈਣੇ ਬਈ।
ਆਪਾਂ ਸੱਚ ਦੱਸਤਾ ਜੀ।
ਇਹੀ ਸਿਰਿੰਜਾਂ ਦਿੰਦੇ ਨੇ ਚਿੱਟਾ ਵੇਚਣ ਵਾਲੇ, ਚਿੱਟਾ ਵੇਚਣ ਵਾਲੀ ਇਹਨਾਂ ਨੂੰ ਚਿੱਟਾ ਦਿੰਦੇ ਨੇ।
ਕਿ ਮੈਂ ਬਣਾਵਾਂ।
ਆ ਦੇਖ ਸਕਦੇ ਹੋ, ਚਾਰ ਮੁੰਡੇ ਨੇ।
ਮੈਂ ਆਪਾਂ ਤਾਂ ਲੈ
ਇਸ ਤੋਂ ਇਹਨਾਂ ਨੇ ਚਿੱਟਾ ਲਿਆ।
ਅੱਛਾ।
ਇਸ ਤੋਂ ਚਿੱਟਾ ਲੈ ਕੇ ਪਿੰਕੇ ਤੋਂ।
ਹੋਰ ਹੋਰ ਤੂੰ ਉਰੇ ਕੀ ਕਰਨਾ?
ਪਿੰਕੇ ਤੋਂ ਚਿੱਟਾ, ਇਹ ਨਵਾਂ ਨਵਾਂ ਸਮਗਲਰ ਬਣਿਆ ਇਹ। ਪਿੰਕੇ ਤੋਂ ਚਿੱਟਾ ਲੈ ਕੇ ਇਹਨਾਂ ਨੇ ਟੀਕਾ ਲਾਇਆ। ਚਾ ਸਿਰੰਜ ਲਿਆ, ਸਿਰੰਜ ਬਰਾਮਦ ਕਰ।
ਤੈਨੂੰ ਪਤਾ ਮੈਂ ਖਾਣਾ ਪੀਣਾ, ਆਪਾਂ ਪਰ ਕਦੇ ਮੋਟਰ ਤੇ ਆ ਕੇ ਅੱਜ ਤੱਕ।
ਮੇਰੀ ਗੱਲ ਸੁਣ।
ਮੇਰੇ ਤਾਂ ਘਰੇ ਬੈਠਾ।
ਮਤਲਬ ਹੀ ਨਹੀਂ ਕਿਸੇ।
ਤੈਂ ਉਰੇ ਖੜ ਕੇ ਤੋਂ ਚਿੱਟਾ ਖਰੀਦਿਆ?
ਯਾਰ ਵੀ ਅਸੀਂ ਇੱਧਰ ਆ ਕੇ ਲੈ ਵੀ ਉਹ ਕਰਿਆ ਆਪਾਂ ਯਾਰ, ਖਾਣੇ ਪੀਣੇ ਪਹਿਲੇ।
ਤੂੰ ਇਹ ਦੱਸ।
ਕੋਈ ਖਰਾਕ ਹੈ ਇਹ ਬਦਾਮ
ਉਹ ਗੱਲ ਸੁਣ, ਤੈਂ ਉਰੇ ਖੜ ਕੇ ਤੋਂ ਚਿੱਟਾ ਖਰੀਦਿਆ?
ਹਾਂ, ਇਹ ਉਹਦੇ ਕੋਲੋਂ ਦੀ ਸਿਰਿੰਜ।
ਟੀਕਾ ਚਿੱਟਾ ਉਹ ਤੋਂ ਲਿਆ?
ਚਿੱਟਾ ਤਾਂ ਉਹ ਲੈ ਰਹੇ ਦੇਖੋ।
ਤੈਂ ਕਿੰਨੇ ਪੈਸਿਆਂ ਦਾ ਲਿਆ?
ਯਾਰ ਇਹ ਲੈ ਹੁਣੇ ਪਤਾ।
ਉਹ ਤੋਂ ਚਿੱਟਾ ਲਿਆ, ਉਹ ਵੇਚਦਾ।
ਨਾ ਨਾ, ਵੇਚਦਾ।
ਉਹ ਤੋਂ ਫਿਰ ਹਾਂ, ਇਹ ਕਹਿੰਦਾ ਦੋ ਸੌ।
ਤੇਰਾ ਨਾਂ ਲੈ ਰਿਹਾ।
ਕਾ ਦੋ ਬੰਟੀ ਬਾਈ।
ਇਹ ਕਹਿ ਰਿਹਾ ਮੈਂ ਤੇਥੋਂ ਦੋ ਸੌ ਦਾ ਲਿਆ।
ਓਏ।
ਦੋ ਸੌ ਦਾ ਉਹ ਲੈ ਤੇਥੋਂ।
ਕੀ ਤੋਂ?
ਟੀਕਾ ਤਾਂ ਤੇਰੇ ਕੋਲ ਹੀ ਤੀ।
ਠੀਕ ਆ, ਉੱਥੇ ਪਿਆ ਇਹਨਾਂ ਦਾ ਕੱਪੜੇ।
ਚਿੱਟਾ ਤਾਂ ਤੇਥੋਂ ਲਿਆ।
ਚਿੱਟਾ ਜਿਵੇਂ ਦੱਸ ਓਏ ਦੋ ਨਹੀਂ, ਤੂੰ ਗੁਰਦੁਆਰੇ ਤੇ ਨੇਮ ਕਰ।
ਆ ਕਹਿ ਰਿਹਾ ਤੇਥੋਂ। ਭੈਣ ਚੋ, ਤੁਸੀਂ ਗੁਰਦੁਆਰੇ ਚ ਇਹ ਤੇ ਤੇਰੇ ਮੂੰਹ ਤੇ ਕਹਿ ਰਿਹਾ ਵੀ ਦੋ ਸੌ ਦਾ।
ਕਹਾ ਦੇ ਫਿਰ।
ਮੇਰੀ ਗੱਲ ਸੁਣ, ਇਹ ਚ ਵੀਡੀਓ ਪਈ ਆ, ਪਿੰਕੇ ਤੋਂ ਕੀ ਫੜਿਆ ਤੈਂ?
ਨਾ ਤੇ ਲਿਆ ਕੀ ਤੋਂ ਆ? ਤੈਂ ਲਿਆ ਕੀ ਤੋਂ ਦੀ?
ਕਦੇ ਇਹਦਾ ਨਾਂ ਧਰ ਦਿੰਦੇ, ਕਦੇ ਇਹਦਾ ਯਾਰ।
ਇਹ ਚ ਵੀਡੀਓ ਆ, ਵੀਡੀਓ।
ਵੀਡੀਓ ਤਾਂ ਠੀਕ ਹੈ, ਆਹ ਦੇਖ ਲੈ ਮੇਰੇ ਜੇਬਾਂ 'ਚ ਪੈਸੇ।
ਆ ਕਹਿ ਰਿਹਾ ਕਹਿੰਦਾ ਤੇਥੋਂ ਲਿਆ ਮੈਂ ਦੋ ਸੌ ਦਾ।
ਕਰਿਓ ਤਲਾਸ਼ੀ।
ਆਹ ਦੇਖ ਲੈ ਜੀ।
ਆ ਦੋ ਸੌ।
ਇਹਦੀ ਤਲਾਸ਼ੀ ਕਰਿਓ, ਹੋਰ ਨਿਕਲੂ ਇਹ ਚੋਂ।
ਰੁਪਏ ਇਸੇ ਨੇ ਦਿੱਤਾ।
ਕਿਹਨੇ?
ਇਹਨੇ।
ਨਾ ਨਾ।
ਆ ਦੇਖੋ, ਪੈਸੇ ਨੇ ਇਹਦੇ ਹੱਥ 'ਚ।
ਮੇਰੇ- ਇਹ ਤਾਂ
ਆ ਸਾਰਾ ਤੜਕੇ ਸਵੇਰ ਦਾ ਚਿੱਟਾ ਵੇਚ ਰਿਹਾ ਇਹ, ਆ ਇਹਦੇ ਹੱਥ 'ਚ ਪੈਸੇ ਨੇ।
ਬਦਨਾਮ ਨਹੀਂ ਕਰਿਆ ਕਰਦੇ।
ਖੇ- ਖੇਤਲੇ ਵਾਲੇ ਮੁੰਡੇ ਕੀ ਤੋਂ ਲੈ ਕੇ ਗਏ ਨੇ? ਖੇਤਲੇ ਵਾਲੇ ਮੁੰਡੇ ਕੀ ਤੋਂ ਲੈ ਖੇਤਲੇ ਦੇ ਦੋ ਮੁੰਡੇ ਤੋਂ ਚਿੱਟਾ ਲੈ ਕੇ ਗਏ ਨੇ, ਸਕੂਟਰੀ ਤੇ ਆਏ ਨੇ।
ਨਹੀਂ ਆਏ ਹੈਗੇ।
ਓਏ ਚੱਲ ਉੱਧਰ।
ਹਾਂਜੀ ਹਾਂਜੀ।
ਨਾ ਉਧਰ ਚੱਲ ਬਈ, ਪਰਾਂ ਉੱਪਰ ਦੀ ਘੁੰਮ ਕੇ ਆ।
ਠੀਕ ਹੈ, ਆਇਓ ਓਏ।
ਦੇਖ ਸਕਦੇ ਹੋ, ਦਗਾਲ ਕਲਾਂ ਖੁਰਦ ਦੋਨੇ ਪਿੰਡਾਂ ਦਾ ਬੁਰਾ ਹਾਲ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉਰੇ ਗੌਰ ਕਰਨ।
ਉਹ ਵੱਡੇ ਬਦਮਾਸ਼ਾ, ਤੇਰੀਆਂ ਜੇਬਾਂ ਦਿਖਾ, ਜੇਬਾਂ ਦਿਖਾ।
ਕਰੋ ਤਲਾਸ਼ੀ, ਇਹਨਾਂ ਕੋਲੋਂ ਨਿਕਲੂਗਾ ਇਹਨਾਂ ਕੋਲੋਂ ਚਿੱਟਾ।
ਆਪਾਂ ਤਾਂ ਖਾਣੇ ਪੀਣੇ ਹੈਗੇ ਬਾਬੇ ਯਾਰ।
ਖਾਣਾ ਪੀਣਾ ਇਹ- ਇੱਥੇ ਇਹਨਾਂ ਨੂੰ ਕਿਉਂ ਲਾਉਣੇ ਹੋ?
ਤਾਂ ਇਹ ਆਪੇ ਬੈਠੇ ਤੋਰੇ ਬੰਟੀ ਬਾਈ ਦੇ ਨਾਲ।